ਮੈਂ ਸਵਾਲ ਤੁਹਾਨੂੰ ਪਹਿਲਾਂ ਥੋੜ੍ਹੇ ਹੋਰ ਕਰਨਾ ਚਾਹੁੰਦੀ ਸੀ, ਪਰ ਆਹ ਗੱਲ ਤੁਰੀ ਆ ਤਾਂ ਮੈਂ ਪਹਿਲਾਂ ਇਹਦੇ ਤੇ ਹੀ ਗੱਲ ਕਰਦੀ ਹਾਂ।
ਹਾਂਜੀ।
ਜਿਵੇਂ ਜਦੋਂ ਸ਼ੁਰੂਆਤ ਹੁੰਦੀ ਹੈ ਨਾ ਆਪਣੇ ਵਿਆਹ ਵਾਲੇ ਰਿਸ਼ਤੇ ਦੀ, 5-6 ਸਾਲ ਆਪਾਂ ਨਹੀਂ ਕਨਸੀਵ ਕਰਦੇ, ਕੋਈ ਪ੍ਰੋਬਲਮ ਨਹੀਂ ਹੁੰਦੀ, ਚਲੋ ਹੈ ਨਾ, ਜੇ ਤੁਹਾਡੀ ਚੰਗੀ ਅੰਡਰਸਟੈਂਡਿੰਗ ਆ ਹਸਬੈਂਡ ਵਾਈਫ ਦੀ।
ਹੂੰ ਹੂੰ ਜੀ
ਤੁਹਾਡਾ ਤਾਂ ਵਿਆਹ ਹੀ ਇਸ ਤਰੀਕੇ ਨਾਲ ਹੋਇਆ ਕਿ ਇਹ ਬੜਾ ਮੁਹੱਬਤੀ ਰਿਸ਼ਤਾ ਸੀਗਾ।
ਜੀ ਜੀ ਜੀ।
ਪਰ ਉਸ ਤੋਂ ਬਾਅਦ ਇੱਕ ਫੀਮੇਲ ਕੀ ਸੋਚਣਾ ਸ਼ੁਰੂ ਕਰਦੀ ਆ? ਉਹ ਅੰਦਰੋਂ ਜ਼ਿਆਦਾ ਸੋਚਦੀ ਆ ਕਿ ਉਹਦਾ ਆਲਾ ਦੁਆਲਾ ਉਹਨੂੰ ਜ਼ਿਆਦਾ ਸੋਚਣ ਲਈ ਮਜਬੂਰ ਕਰਦਾ?
ਦੇਖੋ ਰੁਪਿੰਦਰ, ਆਪਾਂ ਕਹਿੰਦੇ ਹਾਂ ਕਿ ਪਰਮਾਤਮਾ ਤੋਂ ਬਾਅਦ ਜਨਨੀ ਔਰਤ ਹੈ, ਹਨਾ, ਉਹਨੂੰ ਦੂਜਾ ਰੱਬ ਦਾ ਰੂਪ ਕਹਿੰਦੇ ਹਾਂ ਆਪਾਂ।
ਹੂੰ।
ਉਹ ਸ਼ਾਇਦ ਇਸੇ ਕਰਕੇ ਕਹਿੰਦੇ ਆ ਕਿ ਉਹ ਇੱਕ ਕ੍ਰੀਏਸ਼ਨ ਨੂੰ, ਨਵੀਂ ਕ੍ਰੀਏਸ਼ਨ ਨੂੰ ਪੈਦਾ ਕਰਦੀ ਹੈ, ਹਨਾ, ਕਿਸੇ ਨੂੰ ਕ੍ਰੀਏਟ ਕਰਦੀ ਹੈ।
ਹਾਂਜੀ। ਹੂੰ।
ਪਰਮਾਤਮਾ ਨੇ ਉਹਦੇ ਹਿੱਸੇ ਇਹ ਦਾਤ ਬਖਸ਼ੀ ਹੈ ਪਰਮਾਤਮਾ ਨੇ ਔਰਤ ਨੂੰ। ਔਰਤ ਹਮੇਸ਼ਾ ਤੋਂ ਸੰਪੂਰਨ ਤਾਂ ਹੋਣਾ ਚਾਹੁੰਦੀ ਹੈ, ਮਮਤਾ ਤਾਂ ਔਰਤ ਦੇ ਅੰਦਰ ਹੁੰਦੀ ਹੋਈ ਹੈ।
ਹਾਂਜੀ।
ਕੋਈ ਵਿਰਲਾ ਹੀ ਹੋਊਗਾ ਜਿਹੜਾ ਕਹਿੰਦਾ ਵੀ ਮੈਂ ਮਾਂ ਨਹੀਂ ਬਣਨਾ ਚਾਹੁੰਦਾ, ਹੈ ਨਾ।
ਹੂੰ। ਹਾਂਜੀ।
ਮੇਰਾ ਵਿਆਹ ਹੋਇਆ, ਵਿਆਹ ਤੋਂ ਬਾਅਦ ਪੜ੍ਹਨ ਆ ਗਈ।
ਹੂੰ।
ਜਦੋਂ ਮੁਹੱਬਤੀ ਰਿਸ਼ਤਾ ਸੀ ਉਦੋਂ ਕਲਪਨਾ 'ਚ ਦੋ ਬੱਚੇ ਸਿਰਜੇ, ਤੁਸੀਂ ਮੇਰੇ ਇੰਟਰਵਿਊ 'ਚ ਵੀ ਸੁਣਿਆ ਹੋਵੇਗਾ, ਹੈ ਨਾ।
ਹਾਂਜੀ। ਸੁਣਿਆ ਮੈਂ ਬਿਲਕੁਲ।
ਉਹ ਚਲੋ ਮੁਹੱਬਤੀ ਪਲ ਹੁੰਦੇ ਆ, ਸਾਰੇ ਹੀ ਸਿਰਜਦੇ ਹੋਣੇ ਆ, ਹੈ ਨਾ, ਉਹਨਾਂ ਦੇ ਨਾਂ ਹਾਂ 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 ਸੁਪਨੇ ਹੁੰਦੇ ਆ, ਹੈ ਨਾ।
ਆਪਣੇ ਬਹੁਤ ਤਰ੍ਹਾਂ ਦੇ ਸੁਪਨੇ ਹੁੰਦੇ ਆ ਅਗਲੀ ਜ਼ਿੰਦਗੀ ਲਈ।
ਉਦੋਂ ਮੁਹੱਬਤ 'ਚ ਕੋਈ ਗੱਲ ਤੁਰੀ ਤਾਂ ਨਿਕਲ ਆਏ, ਹੈ ਨਾ, ਅਤੇ ਤੁਸੀਂ ਨਾਂ ਵੀ ਰੱਖਦੇ ਹੋ ਉਹਨਾਂ ਦੇ, ਹੈ ਨਾ।
ਹੂੰ। ਹਾਂਜੀ।
ਅਤੇ ਮੈਰਿਜ ਹੋਈ, ਮੈਰਿਜ ਤੋਂ ਬਾਅਦ ਤੁਰੰਤ ਮੈਨੂੰ ਯੂਨੀਵਰਸਿਟੀ ਭੇਜ ਦਿੱਤਾ ਗਿਆ, ਹੈ ਨਾ।
ਹਾਂਜੀ।
ਹਜੇ ਤਾਂ ਉਹ ਸਟਰਗਲ ਤੋਂ ਬਾਅਦ ਹਸਬੈਂਡ ਕੋਲ ਰਹਿ ਕੇ ਵੀ ਨਹੀਂ ਸੀ ਦੇਖਿਆ, ਬਟ ਹਸਬੈਂਡ ਨੇ ਇੱਕ ਨਵੀਂ ਡਿਊਟੀ ਲਗਾ ਦਿੱਤੀ ਕਿ ਮੇਰੇ ਸੁਪਨੇ 'ਚੋਂ ਮੈਂ ਆਪਣੇ ਸੁਪਨੇ ਦੀ ਪੂਰਤੀ ਮੈਂ ਤੇਰੇ 'ਚੋਂ ਕਰਨੀ ਹੈ, ਅਤੇ ਮੈਨੂੰ ਇੱਥੇ ਥੀਏਟਰ ਡਿਪਾਰਟਮੈਂਟ 'ਚ ਪਾ ਗਏ, ਹੈ ਨਾ।
ਹਾਂਜੀ।
92 ਤੋਂ ਲੈ ਕੇ 98 ਤੱਕ ਮੈਂ ਯੂਨੀਵਰਸਿਟੀ 'ਚ ਪੜ੍ਹਦੀ, ਫਿਰ ਜੋਬ ਕਰਦੀ ਰਹੀ ਹਾਂ, ਹੈ ਨਾ।
ਹਾਂਜੀ।
ਉਹਨਾਂ ਪਲਾਂ ਦੇ ਵਿੱਚ ਕਦੇ ਆਉਂਦਾ ਸੀ ਦਿਮਾਗ ਦੇ ਵਿੱਚ, ਨਾਲ ਨਾਲ ਇਲਾਜ ਵੀ ਚੱਲਦੇ ਸੀਗੇ ਹਮੇਸ਼ਾ ਤੋਂ ਵੀ ਚੱਲ ਇੱਥੇ ਨਹੀਂ ਤਾਂ ਇੱਥੋਂ, ਇੱਥੋਂ ਨਹੀਂ ਤਾਂ ਇੱਥੋਂ ਹੋ ਹੀ ਜਾਊਗਾ।
ਹੂੰ। ਹੂੰ।
ਕਦੇ ਵੀ ਇਹ ਆਸ ਮਰੀ ਨਹੀਂ ਸੀ ਕਿ ਨਹੀਂ ਹੋਊਗਾ। ਬਹੁਤ ਇਲਾਜ ਕਰਵਾਏ ਹੈ, ਮੈਂ ਕਹਿੰਦੀ ਹਾਂ ਹਜ਼ਾਰਾਂ ਡਾਕਟਰਾਂ ਕੋਲੋਂ ਮੈਂ ਆਪਣਾ ਆਪ ਫੁਲਵਾਇਆ ਹੋਣਾ।
ਹੂੰ।
ਹਸਬੈਂਡ ਜ਼ਰੂਰ ਕਹਿੰਦੇ ਸੀ ਵੀ ਤੂੰ ਕਿਉਂ ਇੰਨੀਆਂ ਪੀੜਾਂ ਚੋਂ ਲੰਘਦੀ ਹੈ, ਤੂੰ ਉਹਦੇ ਤੇ ਛੱਡ ਦੇ, ਕੁਦਰਤ ਤੇ ਛੱਡ ਦੇ, ਜਦੋਂ ਉਹਨੇ ਦੇਣਾ ਹੋਊਗਾ, ਨਹੀਂ ਵੀ ਦਊਗਾ ਤਾਂ ਤੂੰ ਇਹੋ ਜਿਹੀ ਫੀਲਡ 'ਚ ਹੈ, ਤੂੰ ਕਿੰਨੇ ਬੱਚਿਆਂ ਦੀ ਮਾਂ ਬਣਦੀ ਹੈ।
ਹਾਂਜੀ। ਹੂੰ। ਹੂੰ।
ਓਸ਼ੋ ਦੇ ਫੋਲੋਅਰ ਰਹੇ ਆ ਹਮੇਸ਼ਾ ਤੋਂ, ਤੇ ਉਹ ਹਮੇਸ਼ਾ ਮੈਨੂੰ ਉਹਨਾਂ ਦੀਆਂ ਗੱਲਾਂ ਸੁਣਾਉਂਦੇ ਸੀ ਕਿ ਦੇਖ, ਮਮਤਾ ਹੋਣੀ ਜ਼ਰੂਰੀ ਹੈ ਅੰਦਰ, ਪੈਦਾ ਕਰਨਾ ਜ਼ਰੂਰੀ ਨਹੀਂ ਹੈਗਾ ਔਰਤ ਦੇ ਅੰਦਰ, ਹੈ ਨਾ।
ਹੂੰ।
ਬਟ ਔਰਤ ਨੂੰ ਕਿਤੋਂ ਨਾ ਕਿਤੋਂ ਮੈਂ ਆਪਣੇ ਅੰਦਰ ਆਪ ਨੂੰ ਖਾਲੀ ਮਹਿਸੂਸ ਕਰਦੀ ਸੀ।
ਕੁਛ ਕੁ ਚੀਜ਼ਾਂ ਸਾਨੂੰ ਕਈ ਵਾਰ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀਆਂ ਹੁੰਦੀਆਂ ਨੇ, ਹੈ ਨਾ?
ਬਿਲਕੁਲ ਹਾਂ, ਕਹਿ ਸਕਦੇ ਹਾਂ। ਮਤਲਬ ਮੈਨੂੰ ਇਹ ਹੁੰਦਾ ਸੀ, ਜਦੋਂ ਵੀ ਮੈਂ ਇਲਾਜ ਕਰਾ ਕੇ ਆਉਣਾ, ਹਰ ਮਹੀਨੇ ਇੱਕ ਆਸ ਹੁੰਦੀ ਸੀ ਵੀ ਸ਼ਾਇਦ ਇਸ ਮਹੀਨੇ ਕੁਝ ਹੋ ਜਾਵੇ।
ਹਾਂਜੀ।
ਤੁਸੀਂ ਦੇਖੋ ਕਿੱਡੇ ਔਖੇ ਪਲ ਹੁੰਦੇ ਆ, ਤੁਸੀਂ ਸਾਰਾ ਦਿਨ ਡਰਦੇ ਚੈੱਕ ਕਰਦੇ ਰਹਿੰਦੇ ਹੋ, ਤੁਸੀਂ ਵੀ ਇਸ ਫੀਮੇਲ ਹੋ, ਹਨਾ, ਮੰਥ ਆਪਣਾ ਪੀਰੀਅਡਸ ਦੇ ਵੀ ਪੀਰੀਅਡਸ ਤਾਂ ਨਹੀਂ ਆ ਗਏ, ਹਾਏ ਆ ਨਾ ਜਾਣ, ਹਾਏ, ਡਰ ਇੱਕ ਲੱਗਿਆ ਰਹਿੰਦਾ ਔਰਤ ਦੇ ਉੱਤੇ, ਹਨਾ, ਜਦੋਂ ਉਹਨੂੰ ਆਸਾਨੀ ਨਾਲ ਨਾ ਮਿਲਿਆ ਹੋਵੇ, ਹਨਾ।
ਬਿਲਕੁਲ। ਹਾਂਜੀ। ਹੂੰ।
ਫਿਰ ਜਦੋਂ ਪੀਰੀਅਡ ਆ ਜਾਂਦੇ ਆ ਤਾਂ ਤੁਸੀਂ ਕਿਹੜੇ ਮੂੰਹ ਨਾਲ ਹਸਬੈਂਡ ਨੂੰ ਦੱਸੋ?
ਹਾਂਜੀ।
ਪਰ ਹਸਬੈਂਡ ਨੂੰ ਵੀ ਤੁਹਾਡਾ ਚਿਹਰਾ ਦੇਖ ਕੇ ਪਤਾ ਹੀ ਲੱਗ ਜਾਂਦਾ ਹੈ।
ਬਿਲਕੁਲ, ਫਿਰ ਕੁਝ ਕੁ ਸਵਾਲ ਮਤਲਬ ਸਾਨੂੰ ਕੀਤੇ ਹੀ ਨਹੀਂ ਜਾਂਦੇ, ਹੈ ਨਾ ਕਰਨ।
ਮੈਂ ਕੰਧਾਂ ਨਾਲ, ਹਾਂ, ਮੈਂ ਕੰਧਾਂ ਨਾਲ ਸਿਰ ਮਾਰ-ਮਾਰ ਰੋਣਾ ਵੀ ਮੈਂ ਕਿਵੇਂ ਦੱਸਾਂ, ਤੇ ਮੇਰੇ ਹਸਬੈਂਡ ਨੇ ਮੈਨੂੰ ਗਲਵੱਕੜੀ 'ਚ ਲੈ ਲੈਣਾ ਵੀ ਮੈਂ ਸਮਝ ਗਿਆ, ਤੈਨੂੰ ਕਹਿਣ ਦੀ ਲੋੜ ਨਹੀਂ ਹੈ, ਹੈਨਾ।
ਹੂੰ। ਹਾਂਜੀ। ਹੂੰ।
ਪਰ ਮੈਂ ਚਾਹੁੰਦੀ ਸੀ ਕਿ ਮੈਂ ਕਿਉਂ ਨਹੀਂ, ਜਦ ਹਰ ਕੋਈ ਔਰਤ ਮਾਂ ਬਣ ਰਹੀ ਹੈ, ਬੱਚਾ ਉਹਦੇ ਹੋ ਰਿਹਾ, ਤੇ ਮੈਂ ਕਿੱਥੋਂ ਅਧੂਰੀ ਹਾਂ, ਮੈਨੂੰ ਰੱਬ ਕਿਉਂ ਨਹੀਂ ਦੇ ਰਿਹਾ?
ਹੂੰ।
ਮੈਂ ਕਹਿੰਦੀ ਸੀ ਵੀ ਰੱਬਾ ਇਹਦੇ ਨਾਲ ਤਾਂ ਫਿਰ ਤੂੰ ਮੇਰੇ 'ਚ ਕੋਈ ਕੱਜ ਪਾ ਦਿੰਦਾ, ਮੇਰੇ ਕੋਈ ਪ੍ਰੋਬਲਮ ਹੁੰਦੀ, ਡਾਕਟਰ ਕਹਿੰਦੇ ਵੀ ਤੇਰੇ ਅੰਦਰ ਆਹ ਪ੍ਰੋਬਲਮ ਹੈ, ਉਹ ਸੋਲਵ ਨਹੀਂ ਹੋ ਰਹੀ, ਤਾਂ ਤੇਰੇ ਬੇਬੀ ਨਹੀਂ ਹੋ ਰਿਹਾ।
ਹਾਂਜੀ।
ਜਦੋਂ ਡਾਕਟਰ ਇਹ ਕਹਿੰਦੇ ਆ ਵੀ ਕੋਈ ਪ੍ਰੋਬਲਮ ਹੀ ਨਹੀਂ ਹੈ, ਫਿਰ ਮੈਂ ਇਹੋ ਜਿਹਾ ਕਿਹੜਾ ਕਰਮ ਕਰਤਾ?
ਹੂੰ।
ਮੈਂ ਹਮੇਸ਼ਾ, ਮੈਂ ਕਿਸੇ ਦੇ ਸਾਹਮਣੇ ਨਹੀਂ ਰੋਈ, ਪਰ ਮੈਂ ਹਮੇਸ਼ਾ ਰੱਬ ਨੂੰ ਕਹਿੰਦੀ ਸੀ ਵੀ ਅੱਛਾ ਜੇ ਤੂੰ ਇੱਦਾਂ ਸੋਚਦਾ ਤਾਂ ਮੈਂ ਵੀ ਤੇਰੇ ਤੋਂ ਮੰਗਦੇ ਰਹਿਣਾ, ਤੂੰ ਹੀ ਮੈਨੂੰ ਦੇਣਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਅਡਾਪਟ ਕਰ ਲੈ, ਬਟ ਮੇਰੇ ਹੌਸਲਾ ਨਹੀਂ ਹੋਇਆ।
ਹੂੰ। ਹੂੰ।
ਮੈਨੂੰ ਅੰਦਰੋਂ ਕਿਤੇ ਧੁਰ ਆਵਾਜ਼ ਆਉਂਦੀ ਰਹੀ ਕਿ ਤੇਰੇ ਹੋਊਗਾ, ਤੇਰੇ ਹੋਊਗਾ।
ਹੂੰ।
ਉਹ ਐਦਾਂ ਹੋਣਾ ਸੀ ਇਹ ਨਹੀਂ ਸੀ ਪਤਾ।
ਇੰਨਾ ਲੰਮਾ ਟ੍ਰੀਟਮੈਂਟ ਕੀ ਅਸਰ ਪਾਉਂਦਾ ਮਤਲਬ ਮੈਂਟਲੀ ਤੇ ਫਿਜ਼ੀਕਲੀ ਆਪਣੇ ਤੇ? ਜਿਵੇਂ ਮੇਰੇ ਇੱਕ ਕਜ਼ਨ ਨੇ, ਉਹਨਾਂ ਦੇ ਇੱਕ ਬੇਟੀ ਹੋਈ, ਉਸ ਤੋਂ ਬਾਅਦ ਬੱਚਾ ਨਹੀਂ ਹੋਇਆ, ਹਨਾ, ਤਾਂ ਉਹ ਹਮੇਸ਼ਾ ਡਰਦੇ ਆ ਕਿ ਮੈਂ ਇਸ ਇਲਾਜ ਤੋਂ ਡਰਦੀ ਹਾਂ, ਇੰਨਾ ਜ਼ਿਆਦਾ ਪੇਨਫੁਲ ਹੁੰਦਾ। ਉਹ ਕਹਿੰਦੇ ਵੀ ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਕੋਲ ਇੱਕ ਬੱਚਾ ਹੈਗਾ, ਕਿਤੇ ਮੈਂ ਇੰਨਾ ਤਕਲੀਫ ਝੱਲ ਕੇ ਮਤਲਬ ਇਹਨੂੰ ਵੀ ਨਾ, ਹਨਾ ਵੀ ਹਾਂ ਜਾਂ
ਦੂਜਾ ਇਹਨੂੰ ਵੀ ਨਾ, ਮੈਨੂੰ ਨਾ ਕੁਛ ਹੋ ਜਾਵੇ। ਹਾਂਜੀ ਬਿਲਕੁਲ ਰਜਤ, ਦੇਖੋ ਡਾਕਟਰੀ ਪ੍ਰੋਫੈਸ਼ਨ ਹੈ ਨਾ, ਸਾਰੇ ਡਾਕਟਰ ਸ਼ਾਇਦ ਇੱਕੋ ਜਿਹੇ ਵੀ ਨਹੀਂ ਹੁੰਦੇ, ਬਟ ਜਦੋਂ ਵੀ ਤੁਸੀਂ ਕਿਸੇ ਨਵੀਂ ਥਾਂ 'ਤੇ ਜਾਂਦੇ ਹੋ, ਉਹ ਸ਼ੁਰੂ ਤੋਂ ਲੱਗ ਜਾਂਦੇ ਆ।
ਹੂੰ।
ਪੁਰਾਣੀਆਂ ਰਿਪੋਰਟਾਂ, ਤੁਹਾਡੇ ਪੁਰਾਣੇ ਖਰਚੇ, ਸਭ ਕੁਛ ਬਹੁਤ ਐਕਸਪੈਂਸਿਵ ਹੈ, ਸਭ ਕੁਛ ਇੱਕ ਪਾਸੇ ਧਰਿਆ ਰਹਿ ਜਾਂਦਾ, ਨਵੇਂ ਸਿਰੇ ਤੋਂ ਸਭ ਕੁਛ ਸ਼ੁਰੂ ਹੋ ਜਾਂਦਾ ਹੈ ਨਾ।
ਹਾਂਜੀ। ਹੂੰ।
ਹਰ ਇੱਕ ਅੱਗੇ ਤੁਸੀਂ ਆਪਣੇ ਆਪ ਨੂੰ ਫੋਲਣ ਲਈ ਪਾ ਦਿੰਦੇ ਹੋ ਵੀ ਲਓ ਜੀ, ਔਰਤ ਨੂੰ ਹੀ ਅੰਦਰੋਂ ਤਾਂ ਫੋਲਦੇ ਆ, ਹੈ ਨਾ, ਮਰਦ ਦਾ ਤਾਂ ਕੁਛ ਫੋਲਾ ਫੋਲੀ ਨਹੀਂ ਹੁੰਦੀ, ਸਾਰੇ ਟਰੀਟਮੈਂਟ, ਸਾਰੇ ਟੈਸਟ ਔਰਤ 'ਤੇ ਹੁੰਦੇ ਆ, ਮਰਦ ਦਾ ਤਾਂ ਇੱਕੋ ਹੀ ਟੈਸਟ ਦੇਖਦੇ ਆ, ਹੈ ਨਾ।
ਹੂੰ। ਹਾਂਜੀ।
ਸੋ ਬਹੁਤ ਮੁਸ਼ਕਿਲ ਹੈ, ਤੁਹਾਨੂੰ ਮੈਂਟਲੀ ਫਿਜ਼ੀਕਲੀ ਟੌਰਚਰ ਕਰਦਾ ਹੈ, ਪੇਨਫੁਲ ਵੀ ਹੈ, ਹੈ ਨਾ।
ਹੂੰ।
ਬਸ ਮੈਂ ਤਾਂ ਵਾਹਿਗੁਰੂ ਇਹ ਅੱਗੇ ਇਹੀ ਕਹਿੰਦੀ ਹਾਂ ਕਿ ਕਿਸੇ ਨੂੰ ਵੀ ਇਹਦੇ ਚੋਂ ਨਿਕਲਣਾ ਨਾ ਪਵੇ, ਪਰਮਾਤਮਾ ਸਭ ਨੂੰ। ਅਸੀਂ ਇਹੀ ਸਾਡਾ ਮੂੰਹ ਸੀ, ਅਸੀਂ ਕਹਿੰਦੇ ਸੀ ਵੀ ਰੱਬਾ ਇੱਕ ਧੀ ਦੇ ਦੇ, ਹੈ ਨਾ।
ਹਾਂਜੀ। ਤੇ ਉਹਨੇ ਦੋਨੋਂ ਦੇ ਦਿੱਤੇ, ਦੇਖ ਕੇ।
ਹਾਂ ਹਾਂ, ਉਹਦੀ ਇਹ ਬਖਸ਼ਿਸ਼ ਰਹੀ ਕਿ ਬਹੁਤ ਲੇਟ ਦਿੱਤੇ ਪਰ ਦੋਨੋਂ ਦੇ ਦਿੱਤੇ, ਹੈ ਨਾ।
ਦੋਨੋਂ ਦੇ ਦਿੱਤੇ।
ਮੈਂ ਹਰ ਔਰਤ ਅੰਦਰੋਂ ਜਿਹੜੀ ਔਰਤ ਹੈ ਨਾ, ਉਹ ਸੰਪੂਰਨ ਹੀ ਉਦੋਂ ਹੈ ਜਦੋਂ ਉਹ ਬੱਚੇ ਨੂੰ ਜਨਮ ਦੇ ਲੈਂਦੀ ਹੈ, ਜਦੋਂ ਉਹ ਦੇਖਦੀ ਹੈ ਇੱਕ ਕ੍ਰੀਏਸ਼ਨ ਕਰਦੀ। ਜਦੋਂ ਮੈਨੂੰ ਵੀ ਹੁੰਦਾ ਸੀ ਵੀ ਹਾਏ, ਕਿਸੇ ਨੇ ਕਹਿਣਾ, ਆਪਾਂ ਦੇਖਦੇ ਹਾਂ ਵੀ ਕੋਈ ਕਿੱਕ ਕਰਦਾ ਅੰਦਰ, ਤੇ ਉਹ ਕਿੱਕ ਕਿੱਦਾਂ ਦੀ ਹੁੰਦੀ ਹੈ, ਉਹ ਮਾਂ ਕੀ ਮਹਿਸੂਸ ਕਰਦੀ ਹੈ, ਉਹ ਕਿੱਕ ਕਿਵੇਂ ਵੱਜਦੀ ਹੈ ਪੇਟ 'ਚ, ਹਨਾ, ਮੈਂ ਵੀ ਦੇਖਾਂ। ਸੋ ਮੇਰੀ ਇਹ ਉਦੋਂ ਅਧੇੜ ਬੁਣ ਰਹੀ ਤੇ ਹਮੇਸ਼ਾ ਆਸਵੰਦ ਰਹੀ ਤੇ ਹਮੇਸ਼ਾ ਸੋਚਦੀ ਰਹੀ ਕਿ ਮੈਂ ਮਾਂ ਬਣਨਾ ਹੈ, ਮੈਂ ਬਟ ਇਸ ਤਰ੍ਹਾਂ ਬਣੂੰਗੀ ਇਹ ਨਹੀਂ ਸੀ ਪਤਾ। ਤੇ ਮੇਰੀ ਸਭ ਤੋਂ ਖੂਬਸੂਰਤ ਚੀਜ਼, ਸਭ ਤੋਂ ਪਿਆਰੀ ਚੀਜ਼ ਜ਼ਿੰਦਗੀ ਦੀ ਉਹਦੇ ਲਈ ਚਲੀ ਜਾਊਗੀ ਤੇ ਉਹਦੇ ਨਾਲ ਮੈਂ ਆਪਣੀ ਇਹ ਖੁਸ਼ੀ ਸਾਂਝੀ ਨਹੀਂ ਕਰ ਪਾਊਂਗੀ, ਇਸ ਗੱਲ ਦਾ ਮੈਨੂੰ ਹਮੇਸ਼ਾ ਦੁੱਖ ਰਹੂਗਾ।
ਪਰ ਇਹ ਕੀ ਚੀਜ਼ ਆ ਵੀ ਜਿਵੇਂ ਤੁਸੀਂ ਕਿਹਾ ਨਾ ਵੀ ਮੇਰੇ 'ਚ ਕੁਝ ਵੀ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ, ਹਨਾ, ਸਰ 'ਚ ਵੀ ਕੋਈ ਪ੍ਰੋਬਲਮ ਨਹੀਂ ਸੀ, ਪਰ ਇੱਕ ਲੇਡੀ ਆਪਣੇ ਆਪ 'ਚ ਕਿਉਂ ਗਿਲਟ ਮਹਿਸੂਸ ਕਰਦੀ ਹੈ ਵੀ ਜੇ ਉਹ ਇੱਕ ਜੋੜੇ ਕੋਲ ਬੱਚਾ ਨਹੀਂ ਹੋ ਰਿਹਾ, ਉਹਨੂੰ ਕਿਉਂ ਲੱਗਦਾ ਵੀ ਇਹਦੇ ਸਵਾਲ ਮੈਨੂੰ ਹੀ ਕੀਤੇ ਜਾਣਗੇ ਜਾਂ ਇਹ ਕਮੀ ਮੇਰੇ 'ਚ ਹੀ ਦੇਖੀ ਜਾਊਗੀ? ਇਹ ਸਾਡੀ ਕੀ ਮਤਲਬ ਆਲੇ ਦੁਆਲੇ ਦੀ ਬਣਤਰ ਹੀ ਇਦਾਂ ਦੀ ਹੈ ਕਿ ਅਸੀਂ ਆਪ ਹੀ ਮਹਿਸੂਸ ਕਰਦੇ ਰਹਿੰਦੇ ਹਾਂ ਜਾਂ ਜਤਾਇਆ ਜਾਂਦਾ?
ਨਹੀਂ, ਜਤਾਇਆ ਤਾਂ ਜ਼ਰੂਰ ਜਾਂਦਾ ਹੀ ਹੈ ਦੇਖੋ, ਪਰ ਮੈਂ ਇਸ ਗੱਲੋਂ ਲੱਕੀ ਰਹੀ ਕਿ ਮੇਰੇ ਇਨ-ਲਾਜ਼ ਚੋਂ ਕਦੇ ਮੈਨੂੰ ਕਿਸੇ ਨੇ ਨਹੀਂ ਜਤਾਇਆ ਕਿ ਤੇਰੇ ਬੱਚਾ ਨਹੀਂ ਹੈਗਾ।
ਬਹੁਤ ਕੁਛ। ਹਾਂਜੀ।
ਨਾ ਮੇਰੀਆਂ ਜਠਾਣੀਆਂ ਨੇ, ਨਾ ਮੇਰੀ ਸੱਸ ਨੇ, ਨਾ ਮੇਰੇ ਹਸਬੈਂਡ ਨੇ। ਮੇਰੇ ਹਸਬੈਂਡ ਨੇ ਕਦੇ ਜ਼ੁਬਾਨ ਤੇ ਹੀ ਨਹੀਂ ਸੀ ਲਿਆਂਦਾ ਕਿ ਆਪਣੇ ਬੱਚਾ ਨਹੀਂ ਹੈਗਾ।
ਹਾਂਜੀ।
ਹੈ ਨਾ, ਇੱਕ ਜਿਹੜੀ ਭਾਵੁਕ ਖੇਡ ਸੀ ਉਹ ਹਮੇਸ਼ਾ ਸਾਡੇ ਨਾਲ ਨਾਲ ਚੱਲਦੀ ਰਹੀ ਹੈ। ਅਸੀਂ ਉਹ ਸ਼ਾਇਦ ਉਹਨੇ ਵੀ ਸਾਨੂੰ ਸਪੋਰਟ ਦਿੱਤੀ ਵੀ ਸਾਡਾ ਅਮੀ ਹੈ, ਸਾਡੀ ਨਮੀ ਹੈ, ਹੈ ਨਾ, ਉਹ ਕਿੱਡੇ ਕਿੱਡੇ ਹੋ ਗਏ ਨੇ। ਜਦੋਂ ਮੈਂ ਇੱਥੇ ਪੜ੍ਹਦੀ ਵੀ ਸੀ ਤਾਂ ਅਸੀਂ ਗੱਲਾਂ ਕਰਨਾ ਫੋਨ 'ਤੇ ਕਰਨੀਆਂ ਜਾਂ ਚਿੱਠੀਆਂ ਰਾਹੀਂ ਕਰਨਾ। ਉਹ ਹੁਣ ਉਹਨਾਂ ਨੂੰ ਇੰਨਵਾਂ ਸਾਲ ਲੱਗ ਗਿਆ, ਉਹਨਾਂ ਦਾ ਬਰਥਡੇ ਆ ਰਿਹਾ ਹੈ ਨਾ, ਉਹਨਾਂ ਲਈ ਆਹ ਲੈ ਲਈਏ, ਉਹਨਾਂ ਲਈ ਉਹ ਲੈ ਲਈਏ।
ਹਾਂਜੀ।
ਸ਼ਾਇਦ ਇਸ ਇੱਕ ਭਾਵੁਕ ਖੇਡ ਨੇ ਸਾਨੂੰ ਬਹੁਤ ਸਪੋਰਟ ਦਿੱਤੀ। ਬਾਕੀ ਮੇਰੇ ਹਸਬੈਂਡ ਬਹੁਤ ਸਪੋਰਟਿਵ ਰਹੇ ਹੈ, ਉਹਨਾਂ ਨੇ ਮਤਲਬ ਮੈਨੂੰ ਬਹੁਤ ਪੋਜ਼ੀਟਿਵਲੀ ਅੱਗੇ ਵਧਾਇਆ, ਇਸ ਫੀਲਡ 'ਚ ਕੰਮ ਕਰ ਪਈ ਹਾਂ।
ਹਾਂਜੀ।
ਪਰ ਕਿਤੇ ਨਾ ਕਿਤੇ ਤੁਹਾਡਾ ਆਲਾ ਦੁਆਲਾ, ਮੇਰੇ ਮੰਮਾ ਨੂੰ ਬਹੁਤ ਭੁੱਖ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਹੋ ਜਾਵੇ।
ਹਾਂਜੀ।
ਉਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਝੋਲੀਆਂ ਅੱਡੀਆਂ, ਕਿਹਦੇ ਕਿਹਦੇ ਅੱਗੇ ਮੱਥੇ ਰਗੜੇ ਆ। ਪਰ ਆਲੇ ਦੁਆਲੇ ਦੀ ਸੁਸਾਇਟੀ ਵੀ ਤੁਹਾਨੂੰ ਜ਼ਰੂਰ ਰਿਅਲਾਈਜ਼ ਕਰਵਾਉਂਦੀ ਹੈ, ਤੁਸੀਂ ਨਹੀਂ ਕਰਨਾ ਪਾਉਂਦੇ।
ਹਾਂ, ਕਈ ਵਾਰੀ ਬਹੁਤੇ ਸਵਾਲ ਲੋਕੀ ਨਜ਼ਰਾਂ ਨਾਲ ਹੀ ਕਰਦੇ ਰਹਿੰਦੇ ਨੇ, ਜ਼ੁਬਾਨ ਨਾਲ ਨਹੀਂ ਕਰਦੇ।
ਬਿਲਕੁਲ ਜੀ, ਮੈਂ ਕਹਿੰਦੀ ਹਾਂ ਜ਼ੁਬਾਨ ਨਾਲ ਵੀ ਜਿਹੜੇ ਲੋਕੀ ਤੁਹਾਡੇ ਕੁਛ ਲੱਗਦੇ ਵੀ ਨਹੀਂ, ਉਹ ਵੀ ਤੁਹਾਨੂੰ ਮਿਹਣਾ ਮਾਰ ਜਾਂਦੇ ਹੈ, ਹਨਾ।
ਹਾਂਜੀ।
ਮੈਂ ਮਤਲਬ ਸਾਨੂੰ ਤਾਂ ਇੱਥੋਂ ਤੱਕ ਮਿਹਣੇ ਮਾਰੇ ਲੋਕਾਂ ਨੇ ਕਿ ਐਡਾ ਵੱਡਾ ਘਰ ਬਣਾ ਕੇ ਬੈਠੀ ਆ, ਅੱਗੇ ਨਹੀਂ ਕੁਛ ਪਿੱਛੇ ਨਹੀਂ।
ਓਹੋ।
ਔਰ ਉਹ ਲੋਕ ਮੇਰੇ ਕੁਛ ਵੀ ਨਹੀਂ ਲੱਗਦੇ,
ਹੂੰ।
ਗਲੀ ਗੁਆਂਢ ਹੀ ਨਹੀਂ ਤੁਹਾਨੂੰ ਛੱਡਦਾ, ਹਨਾ।
ਹਾਂਜੀ।
ਤੇ ਤੁਸੀਂ ਕਿਤੇ ਸ਼ੂਟ ਤੇ ਜਾਂਦੇ ਆ, ਉਹ ਔਰਤਾਂ ਕਈ ਲੋਕ ਨਾ ਤੁਹਾਡੇ ਬਿਨਾਂ ਮਤਲਬ ਤੋਂ ਤੁਹਾਡੀ ਜ਼ਿੰਦਗੀ 'ਚ ਦਖਲ ਕਰਦੇ ਆ, ਹੈ ਨਾ।
ਹੂੰ।
ਆਪਾਂ ਹੁਣ ਕਿਤੇ ਮਿਲੇ ਆ, ਮੈਂ ਤੁਹਾਨੂੰ ਨਹੀਂ ਜਾਣਦੀ ਤਾਂ ਮੈਂ ਤੁਹਾਨੂੰ ਹੋਰ ਠੀਕ ਹੋ ਠੀਕ ਹੋ ਇੱਦਾਂ ਇੰਨਾ ਆਪਾਂ ਕਰਾਂਗੇ, ਹੈ ਨਾ।
ਹਾਂਜੀ। ਬਿਲਕੁਲ।
ਤੇ ਬਟ ਉਹ ਤੁਹਾਡੇ ਪੋਤੜਿਆਂ ਤੱਕ ਜਾਂਦੇ ਆ, ਕਿੰਨੇ ਬੱਚੇ ਹੈ? ਉਹ ਬੜੀਆਂ ਪਿੰਡਾਂ ਵਾਲੀਆਂ ਠੇਠ ਹੁੰਦੀਆਂ ਨਾ, ਭਾਈ ਕਿੱਥੋਂ ਦੀ ਹੈ, ਅੱਛਾ ਕਿੰਨੇ ਜਵਾਕ ਹੈ ਤੇਰੇ?
ਹਾਂਜੀ। ਹੂੰ
ਜੇ ਤਾਂ ਤੁਸੀਂ ਕਹਿ ਦਿੱਤਾ ਵੀ ਨਹੀਂ ਹੈਗਾ, ਆਹੋ ਜਦ ਤੁਸੀਂ ਆਹ ਸ਼ੂਟਿੰਗਾਂ ਜਿਹੀਆਂ ਕਰਨੀਆਂ, ਫਿਲਮਾਂ ਕਰਨੀਆਂ ਨੇ, ਤਾਂ ਤੁਹਾਡੇ ਜਵਾਕ ਕਿੱਥੋਂ ਹੋ ਜਾਣਗੇ, ਘਰ ਵਾਲਿਆਂ ਕੋਲ ਤਾਂ ਰਹਿਣਾ ਨਹੀਂ।
ਹੂੰ
ਮਤਲਬ ਸਟ੍ਰੇਟ ਫੋਰਵਰਡ ਤੁਹਾਡੇ ਇੱਟ ਵਾਂਗੂ ਮਾਰਦੇ ਆ।
ਹਾਂ, ਔਰ ਬਿਨਾਂ ਸੋਚੇ ਕਿ ਕਿਸੇ ਤੇ ਕੀ ਅਸਰ ਹੈ।
ਹਾਂ, ਅਸਰ ਹੋਊਗਾ, ਹਨਾ। ਉਹਨੇ ਆਪਣੇ ਨਾ ਮੈਂ ਉਹਨੂੰ ਜਾਣਦੀ ਹਾਂ, ਬਟ ਉਹ ਮੇਰੀ ਜ਼ਿੰਦਗੀ 'ਚ ਤਾਂ ਦਖਲ ਕਰ ਗਈ ਨਾ।
ਹਾਂਜੀ।
ਇੱਦਾਂ ਲੋਕੀ ਕਰਦੇ ਸੀਗੇ ਕਈ ਵਾਰੀ। ਇੱਕ ਦੋ ਵਾਰੀ ਮੇਰੀ ਇੱਕ ਟੀਚਰ ਦੀ ਗੱਲ ਦੱਸਦੀ ਹਾਂ ਵੀ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ ਨਾ ਵੀ ਇੱਦਾਂ ਦੀ ਮਾਂ ਬਣਾਉਣਾ ਤੁਹਾਨੂੰ, ਹਨਾ, ਮਮਤਾ ਮਈ।
ਹੂੰ
ਅਸੀਂ ਇੱਕ ਨਾਟਕ ਕਰਦੇ ਸੀਗੇ ਜਦੋਂ ਮੈਂ ਇੱਥੇ ਸੀ ਡਿਪਾਰਟਮੈਂਟ ਦੇ ਵਿੱਚ, ਰਪਰਟਰੀ 'ਚ, ਤੇ ਮੈਂ ਜਦੋਂ ਉਹ ਕਰੈਕਟਰ ਕਰਨ ਲਈ, ਮਤਲਬ ਉਹ ਕਰੈਕਟਰ ਨਾ ਜਿਹੜਾ ਅਸੀਂ ਖੇਡ ਰਹੇ ਸੀ ਉਹ ਕਿਸੇ ਤੋਂ ਹੋ ਨਹੀਂ ਸੀ ਰਿਹਾ।
ਹਾਂਜੀ।
ਦੋ ਤਿੰਨ ਆਰਟਿਸਟਾਂ ਨੂੰ ਟਰਾਈ ਕੀਤਾ ਮੇਰੀ ਟੀਚਰ ਨੇ, ਤੇ ਮੈਂ ਪਿੱਛੇ ਬੈਠੀ ਸੀ। ਉਹ ਕਹਿੰਦੇ ਨੇ, ਮੈਂ ਕਿਹਾ ਵੀ ਮੈਮ ਕਿਸੇ ਨੇ ਕਿਹਾ ਵੀ ਅਨੀਤਾ ਨੂੰ ਟਰਾਈ ਕਰਦੇ ਆ ਮੈਮ। ਕਹਿੰਦੇ ਨਹੀਂ ਨਹੀਂ ਨਹੀਂ, ਇਹਦੀ ਪਰਸਨੈਲਿਟੀ ਨਾ ਮੇਰੇ ਉਸ ਕਰੈਕਟਰ ਨਾਲ ਜਾਂਦੀ ਨਹੀਂ ਪਈ, ਹਨਾ।
ਹੂੰ।
ਤੇ ਚਲੋ ਹਾਲਾਤ ਕੁਛ ਇੱਦਾਂ ਦੇ ਬਣੇ ਕਿ ਉਹਨਾਂ ਤੋਂ ਨਹੀਂ ਨਿਕਲਿਆ, ਤੇ ਕਹਿੰਦੇ ਵੀ ਚਲੋ ਅਨੀਤਾ ਨੂੰ ਟਰਾਈ ਕਰੋ। ਬਟ ਉਹਨੇ ਮੈਨੂੰ ਇਹ ਗੱਲ ਕਹੀ, ਕਹਿੰਦੀ ਵੀ ਵੈਸੇ ਮੁਸ਼ਕਿਲ ਹੈ ਇਹ ਆਪ ਹਜੇ ਮਾਂ ਨਹੀਂ ਬਣ ਸਕੀ ਹੈਗੀ, ਵੀ ਇਹ ਉਹ ਪੇਨ ਮਹਿਸੂਸ ਨਹੀਂ ਕਰ ਸਕੂਗੀ।
ਔਰ ਇਹ ਇੱਕ ਮਤਲਬ ਐਕਟਿੰਗ ਨਹੀਂ, ਔਰ ਐਕਟਿੰਗ ਫੀਲਡ ਵਾਲਾ ਬੰਦਾ ਕਹਿ ਰਿਹਾ ਹੈ ਨਾ।
ਇੱਕ ਔਰਤ, ਹਾਂ ਔਰਤ, ਹਾਂ ਹਾਂ ਹਾਂ, ਹੈ ਨਾ।
ਮੈਂ ਇੱਕ 20 ਕੁ ਸਾਲ ਦੀ ਸੀ ਜਦੋਂ ਅਸੀਂ ਸਿਰਜਣਾ ਪਲੇ ਕੀਤਾ, ਔਰ ਜਿਹੜੀ ਕੁੜੀ ਨੇ, ਮੈਂ ਮਾਸੀ ਦਾ ਕਰੈਕਟਰ ਕੀਤਾ ਸੀ, ਜਿਹੜੀ ਕੁੜੀ ਨੇ ਉਹ ਮਾਂ ਜੀ ਦਾ ਬਾਰ-ਬਾਰ ਅਬੋਰਸ਼ਨ ਹੋ ਰਿਹਾ ਉਹਦਾ ਕਰੈਕਟਰ ਕੀਤਾ, ਉਹ ਮੇਰੇ ਤੋਂ ਵੀ ਜੂਨੀਅਰ ਸੀ ਔਰ ਇੰਨਾ ਸ਼ਾਨਦਾਰ ਕਰੈਕਟਰ ਕੀਤਾ ਹੈ ਨਾ।
ਅੱਛਾ, ਅਬੋਰਸ਼ਨ ਹੁੰਦਾ, ਹਾਂਜੀ। ਸ਼ਾਨਦਾਰ।
ਮਤਲਬ ਐਕਟਰ ਲਈ ਤਾਂ ਤੁਸੀਂ ਇਹ ਚੀਜ਼ ਨੂੰ ਥੋਪ ਹੀ ਨਹੀਂ ਸਕਦੇ ਕਿ ਜੇ ਉਹਦੇ ਕੋਲੇ ਐਕਸਪੀਰੀਅੰਸ ਹੈਗਾ ਉਹ ਫੇਰ ਹੀ ਕਰ ਸਕਦਾ।
ਹਾਂ ਹਾਂ, ਐਕਸਪੀਰੀਅੰਸ ਨਹੀਂ, ਹਾਂ ਹਾਂ, ਹਨਾ। ਤੇ ਸ਼ਾਇਦ ਉਹ ਗੱਲ ਮੇਰੀ ਇੰਨੀ ਕੁ ਮੇਰੇ ਦਿਲ ਨੂੰ ਵੱਜੀ, ਹਨਾ, ਤੇ ਉਹ ਉਹਦੇ ਸਾਰੇ ਫਿਰ ਜਿੰਨੇ ਵੀ ਸ਼ੋਅ ਸੀ ਉਹ ਮੈਂ ਕੀਤੇ ਔਰ ਇੰਨੇ ਸ਼ਾਨਦਾਰ ਕੀਤੇ।
ਹਾਂਜੀ।
ਤੇ ਸ਼ਾਇਦ ਉਹ ਮੈਂ ਆਪਣੇ ਅੰਦਰ ਇੰਨਾ ਕੁੱਟ-ਕੁੱਟ ਕੇ ਉਹਦੀ ਇਸ ਗੱਲ ਨੂੰ ਭਰ ਲਿਆ ਕਿ ਮੈਂ ਅੰਦਰ ਦਿਖਾਣਾ ਕਿ ਮਮਤਾ ਜਿਹੜੀ ਹੈ ਉਹ ਬੱਚੇ ਨੂੰ ਪੈਦਾ ਕਰਨ ਨਾਲ ਔਰਤ ਦੇ ਅੰਦਰ ਨਹੀਂ ਆਉਂਦੀ, ਔਰਤ ਇੱਦਾਂ ਵੀ ਮਮਤਾਮਈ ਹੋ ਸਕਦੀ ਹੈ, ਹਨਾ।
ਹਾਂਜੀ। ਨਹੀਂ ਹੁੰਦੀ, ਬਿਲਕੁਲ। ਹੂੰ।
ਤੋ ਸ਼ਾਇਦ ਇਸੇ ਕਰਕੇ ਮੇਰੀਆਂ ਫਿਲਮਾਂ 'ਚ ਮੇਰੀ ਉਹਦੇ 'ਚੋਂ ਮੇਰਾ ਦਿਖਦਾ ਕਿ ਮੈਂ ਉਹਨੂੰ ਆਪਣੇ ਧੁਰ ਅੰਦਰ ਤੱਕ ਉਤਾਰ ਲਿਆ ਇਸ ਗੱਲ ਨੂੰ, ਤੇ ਬਦਲੇ 'ਚ ਉਹ ਐਕਸਪ੍ਰੈਸ਼ਨ ਤੇ ਉਹ ਕਰੈਕਟਰ ਖੇਡਿਆ।
ਹਾਂਜੀ।